ਇਸ ਵੇਲੇ ਆਪਾਂ ਪੰਜਾਬ ਦੀ ਇੱਕ ਹਿੱਸੇ ਦੀ ਬਰਬਾਦੀ ਦੀ ਗੱਲ ਨਾ ਕਰੀਏ ਤੇ ਫਿਰ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਅੱਜ ਜਿਸ ਤਰ੍ਹਾਂ ਦਾ ਸਵੇਰੇ ਸਾਨੂੰ ਡਾਟਾ ਮਿਲਿਆ ਵੱਖ-ਵੱਖ ਮੀਡੀਆ ਰਿਪੋਰਟਾਂ ਚੋਂ, ਜੋ ਅਖਬਾਰਾਂ ਦੇ ਵਿੱਚ ਛਪਿਆ, ਤਕਰੀਬਨ ਮੈਂ ਦਸ ਪੰਦਰਾਂ ਵੱਡੇ ਅਖਬਾਰ ਦੇਖੇ ਕਿ ਸਥਿਤੀ ਕਿਸ ਤਰ੍ਹਾਂ ਦੀ ਹੈ। ਜਿਹੜੇ ਪੱਤਰਕਾਰ ਗਰਾਊਂਡ ਤੋਂ ਕੰਮ ਕਰ ਰਹੇ ਆ, ਪਹਿਲਾਂ ਤਾਂ ਉਹ ਸਲਾਮ ਦੇ ਕਾਬਿਲ ਹੈ ਬਾਈ, ਉਹਨਾਂ ਨੂੰ ਸਲੂਟ ਹੈ। ਬਹੁਤ ਔਖਾ ਹੁੰਦਾ ਹੈ ਕਵਰੇਜ ਕਰਨਾ ਵੀ, ਬਹੁਤ ਔਖਾ ਹੁੰਦਾ ਹੈ। ਜਿਹੜੇ ਲੋਕ ਰੈਸਕਿਊ ਕਰ ਰਹੇ ਨੇ, ਚਾਹੇ ਉਹ ਆਰਮੀ ਵਾਲੇ ਆ, ਚਾਹੇ ਪੁਲਿਸ ਵਾਲੇ ਆ, ਚਾਹੇ ਸਮਾਜ ਸੇਵੀ ਆ, ਉਹ ਵੀ ਸਾਰੇ ਬਾਈ ਸਲੂਟ ਦੇ ਪਾਤਰ ਆ। ਜੋ ਨੇਤਾਗਣ ਵੀ ਕਰ ਰਹੇ ਨੇ ਅੱਛੀ ਮਨਸ਼ਾ ਦੇ ਨਾਲ, ਅੱਛੀ ਭਾਵਨਾ ਦੇ ਨਾਲ, ਉਹਨਾਂ ਸਾਰਿਆਂ ਦਾ ਹੀ ਬਾਈ ਮੈਂ ਤੇ ਕਹੂੰਗਾ ਕਿ ਧੰਨਵਾਦ ਹੈ। ਹੁਣ ਜੇ ਆਪਾਂ ਗੱਲ ਕਰੀਏ ਜੋ ਅੱਜ ਸਵੇਰੇ ਜਿੰਨੀਆਂ ਵੀ ਮੈਂ ਅਖਬਾਰਾਂ ਖਬਰਾਂ ਵੇਖੀਆਂ, ਉਹਦਾ ਨਿਚੋੜ ਹੈ ਤਾਂ ਉਸ ਤੇ ਜੋ ਇੱਕ ਅਪਡੇਸ਼ਨ ਦਾ ਰੂਪ ਲੈਂਦੀ ਹੈ। ਮੈਂ ਇਸ ਨੂੰ ਵੈਸੇ ਆਪਣੇ ਨਿੱਜੀ ਫੇਸਬੁੱਕ ਵਰਕੇ ਤੇ ਵੀ ਪਾ ਰੱਖਿਆ ਕਿ ਜਿੰਨੀਆਂ ਮਤਲਬ ਕਿ ਮੀਡੀਆ ਰਿਪੋਰਟਾਂ ਮੈਂ ਪੜ੍ਹੀਆਂ ਸਵੇਰੇ ਉੱਠ ਕੇ, ਤਾਂ ਮੌਤਾਂ ਦੀ ਗਿਣਤੀ ਇੱਕ ਤਾਂ ਪੱਚੀ ਦੇ ਆਸ-ਪਾਸ ਦੱਸੀ ਦੀ ਹੈ। ਅੱਛਾ, ਮੈਂ ਤੁਹਾਨੂੰ ਇੱਕ ਕਲੀਅਰ ਕਰ ਦੇਵਾਂ ਗੱਲ, ਕੁਝ ਲੋਕ ਐਵੇਂ ਸਿੰਗ ਮਾਰਨ ਵਾਲੇ ਹੁੰਦੇ ਆ ਕਿ ਜਿਹੜੇ ਇਹ ਅੰਕੜੇ ਹੁੰਦੇ ਆ ਨਾ, ਵੱਖ-ਵੱਖ ਹੁੰਦੇ ਆ, ਜੁਦਾ ਹੁੰਦੇ ਆ, ਜਾਂ ਕਈ ਵਾਰ ਅੰਦਾਜ਼ਾ ਆਧਾਰਿਤ ਵੀ ਹੁੰਦੇ ਆ, ਮਤਲਬ ਕਿ ਅਸੈਸਮੈਂਟ ਲਾਈ ਜਾਂਦੀ ਹੈ। ਜਿਵੇਂ ਹੁਣ ਆਪਾਂ ਦੇਖੀਏ ਕਿ ਮੌਜੂਦਾ ਸਮੇਂ ਦੇ ਵਿੱਚ ਯਕਦਮ ਕੋਈ ਗਰਦੌਰੀ ਦਾ ਡਾਟਾ ਤੇ ਆਪਣੇ ਕੋਲ ਹੈ ਨਹੀਂਗਾ ਕਿ ਐਗਜ਼ੈਕਟ ਕਿੰਨੀ ਫਸਲ ਮਾਰੀ ਗਈ ਹੈ। ਤਾਂ ਕੱਲ ਇਸ ਵੇਲੇ ਹਿੰਦੁਸਤਾਨ ਟਾਈਮਜ਼ ਨੇ ਛੇ ਲੱਖ ਕਿੱਲਾ ਇੱਕ ਅੰਦਾਜ਼ਾ ਲਾਇਆ ਸੀ ਕਿ ਬਰਬਾਦ ਹੋ ਗਈ ਹੈ ਫਸਲ, ਪਰ ਹੁਣ ਅੰਦਾਜ਼ਾ ਰਿਹਾ ਕਿ ਅੱਠ ਤੋਂ ਦਸ ਲੱਖ ਦੇ ਵਿਚਾਲੇ ਇਹ ਅੰਦਾਜ਼ਾ ਹੈ ਕਿ ਫਸਲ ਬਰਬਾਦ ਹੋ ਜਾਏਗੀ। ਅੱਗੇ ਜੇ ਆਪਾਂ ਆਈਏ ਤਾਂ ਸੋਲਾਂ ਹਜ਼ਾਰ ਲੋਕਾਂ ਨੂੰ ਹੁਣ ਤੱਕ ਸੁਰੱਖਿਅਤ ਪਹੁੰਚਾਇਆ ਗਿਆ। ਇਹ ਜਿਹੜਾ ਬਰਬਾਦੀ ਦਾ ਘੇਰਾ ਹੈ ਉਹ ਛੇ ਸੱਤ ਜ਼ਿਲ੍ਹਿਆਂ ਤੋਂ ਵਾਧਾ ਹੋਇਆ ਹੁਣ ਲਗਭਗ ਦਸ ਜ਼ਿਲ੍ਹਿਆਂ ਤੱਕ ਪਹੁੰਚ ਚੁੱਕਾ ਹੈ। ਹਜ਼ਾਰ ਦੇ ਕਰੀਬ ਪਿੰਡ ਇਸ ਬਰਬਾਦੀ ਦੀ ਜ਼ਦ 'ਚ ਆ ਚੁੱਕੇ ਨੇ। ਕੁਝ ਪਿੰਡ ਐਸੇ ਵੀ ਹੈ ਜਿੱਥੇ ਪੰਜ ਪੰਜ ਫੁੱਟ ਤੋਂ ਲੈ ਕੇ ਛੇ ਛੇ, ਸੱਤ ਸੱਤ, ਅੱਠ ਅੱਠ ਫੀਟ ਤੱਕ ਵੀ ਪਾਣੀ ਜਿਹੜਾ ਉਹ ਚਲਾ ਗਿਆ। ਰਾਹਤ ਵਾਲੀ ਗੱਲ ਇਹ ਰਹੀ ਕਿ ਕੁਝ ਇਲਾਕਿਆਂ ਦੇ ਵਿੱਚ ਪਾਣੀ ਲੱਥਾ ਹੈ, ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ ਇਲਾਕਿਆਂ 'ਚ ਰਿਪੋਰਟ ਹੋਇਆ ਮੀਡੀਆ ਦੇ ਵਿੱਚ ਕਿ ਕੁਝ ਰਾਹਤ ਲੋਕਾਂ ਨੂੰ ਮਿਲਦੀ ਨਜ਼ਰ ਆ ਰਹੀ ਹੈ। ਬਟ ਜੇ ਆਪਾਂ ਨਵੇਂ ਅਲਰਟ ਦੀ ਗੱਲ ਕਰੀਏ ਤਾਂ ਮੋਹਾਲੀ, ਪਟਿਆਲਾ, ਸੰਗਰੂਰ ਅਤੇ ਮਾਨਸਾ, ਇਹਨਾਂ ਨੂੰ ਨਵਾਂ ਅਲਰਟ ਵੀ ਮਿਲ ਗਿਆ। ਤਾਂ ਮਤਲਬ ਹੈ ਕਿ ਘੱਗਰ ਦੇ ਵਿੱਚ ਜਿਹੜਾ ਕੱਲ ਸੁਖਨਾ ਲੇਕ ਵਾਲੀ ਸਾਈਡ ਤੋਂ ਪਾਣੀ ਜਿਹੜਾ ਉਹ ਛੱਡਿਆ ਗਿਆ, ਤਾਂ ਉਹਦਾ ਜਿਹੜਾ ਫਲੋ ਹੈ ਜਦੋਂ ਥੱਲੇ ਆਏਗਾ ਮੈਦਾਨੀ ਇਲਾਕਿਆਂ 'ਚ, ਉਹ ਕਹਿਰ ਬਰਪਾ ਸਕਦਾ, ਐਸਾ ਅਲਰਟ ਤੋਂ ਅੰਦਾਜ਼ਾ ਹੁੰਦਾ ਹੈ। ਹੁਣ ਜੇ ਆਪਾਂ ਵੇਖੀਏ ਤਾਂ ਮਾਲੀਆ ਨੁਕਸਾਨ ਤੇ ਸਾਡਾ ਜਿਹੜਾ ਉਹ ਬਹੁਤ ਵੱਡਾ ਹੋ ਗਿਆ ਮਾਲੀ ਤੌਰ ਤੇ, ਕਿਉਂਕਿ ਅੰਦਾਜ਼ਾ ਹੁੰਦਾ ਕਿ ਇੱਕ ਕਰੋੜ ਕਿੱਲਾ ਆਪਾਂ ਝੋਨਾ ਦਾ ਝੋਨੇ ਦਾ ਜਾਂ ਫਸਲਾਂ ਦਾ ਬੀਜਦੇ ਆ ਵੀ, ਤਾਂ ਇੱਕ ਕਰੋੜ ਦੇ ਵਿੱਚੋਂ ਕੋਈ ਮੰਨ ਲਓ ਦਸਵਾਂ ਹਿੱਸਾ, ਇੱਕ ਕਰੋੜ ਨੂੰ ਇਕਾਈ ਮੰਨਦੇ ਹਾਂ ਆਪਾਂ ਮੋਟੇ ਤੌਰ ਤੇ, ਵੱਧ ਘੱਟ ਅੰਕੜਾ ਹੋ ਸਕਦਾ ਕਿ ਜੇਕਰ ਇੱਦਾਂ ਹੁੰਦਾ ਤਾਂ ਫਿਰ ਲਗਭਗ ਦਸਵਾਂ ਬਾਰ੍ਹਵਾਂ ਹਿੱਸਾ ਸਾਡਾ ਜਿਹੜਾ ਨੁਕਸਾਨਿਆ ਜਾਏਗਾ। ਤੇ ਤੁਸੀਂ ਸੋਚ ਕੇ ਦੇਖੋ ਕਿ ਉਹ ਕਿੱਡਾ ਵੱਡਾ ਨੁਕਸਾਨ ਆ। ਖੈਰ, ਕੁਝ ਚੀਜ਼ਾਂ ਧਿਆਨ ਮੰਗਦੀਆਂ ਨੇ, ਸ਼ਾਇਦ ਸਰਕਾਰ ਇਹਨਾਂ ਚੀਜ਼ਾਂ ਨੂੰ ਸੁਣ ਕੇ ਤੇ ਧਿਆਨ ਦੇਵੇ ਵੀ। ਮੈਂ ਇੱਕ ਫੋਟੋ ਦੇਖੀ ਕਿ ਇੱਕ ਭਾਈ ਸਾਹਿਬ ਹੈ, ਸ਼ਾਇਦ ਹਰਜਿੰਦਰ ਸਿੰਘ, ਪਿੰਡ ਦਾ ਨਾਂ ਸੀ ਪਿੰਡ ਦਾ ਨਾਂ ਸੀ ਨਿਹਾਲਾ ਲਬੇਰਾ। ਉਹਦੇ ਵਿੱਚ ਤਿੰਨ ਦਿਨ ਉਹ ਇਮਦਾਦ ਉਡੀਕਦਾ ਰਿਹਾ ਤੇ ਅਖੀਰ ਉਹਨੇ ਸਿਲੰਡਰ ਬੰਨ੍ਹ ਕੇ ਜਾਂ ਟਾਇਰ ਬੰਨ੍ਹ ਕੇ ਇੱਕ ਜੁਗਾੜੂ ਕਿਸ਼ਤੀ ਬਣਾਈ ਤੇ ਫਿਰ ਉਸ ਤੋਂ ਬਾਅਦ ਮੰਜੀਆਂ ਵਗੈਰਾ ਸਪੋਰਟ ਚ ਲਾ ਕੇ ਆਪਣਾ ਜਿਹੜਾ ਬਾਲ ਬੱਚਾ ਸੀ ਉਹ ਬਾਹਰ ਕੱਢਿਆ। ਹਾਲਾਂਕਿ ਪ੍ਰਸ਼ਾਸਨ ਹੁਣ ਦੱਸ ਰਿਹਾ ਕਿ ਇਸ ਤਰ੍ਹਾਂ ਦੇ ਜੁਗਾੜੂ ਵਾਹਨ ਜਿਹੜੇ ਆ ਕਿਸ਼ਤੀ ਦੇ ਰੂਪ 'ਚ ਜੇ ਇਸਤੇਮਾਲ ਕਰੋਗੇ ਤੇ ਬੜੇ ਖਤਰਨਾਕ ਆ, ਪਰ ਵੱਡਾ ਸਵਾਲ ਪ੍ਰਸ਼ਾਸਨ ਨੂੰ ਹੀ ਆ ਕਿ ਜਿਹੜਾ ਵਿਅਕਤੀ ਤਿੰਨ ਦਿਨ ਤੁਹਾਨੂੰ ਉਡੀਕਦਾ ਰਿਹਾ, ਚੌਥੇ ਦਿਨ ਫਿਰ ਉਹ ਕੀ ਕਰੂਗਾ, ਕੀ ਕਰੂਗਾ ਉਹ, ਦੱਸ ਦਿਓ ਤੁਸੀਂ। ਇਸੇ ਤਰ੍ਹਾਂ ਤੁਸੀਂ ਜੇ ਦੇਖੋਗੇ ਅਜਨਾਲਾ, ਰਮਦਾਸ ਇਸ ਸਾਈਡ ਨੂੰ ਜਾਓਗੇ ਤਾਂ ਉੱਥੇ ਵੀ ਪਾਣੀ ਦੀ ਮਾਰ ਬਹੁਤ ਜ਼ਿਆਦਾ। ਉੱਥੇ ਤੇ ਮੇਰੇ ਖਿਆਲ ਦੇ ਨਾਲ ਪੰਦਰਾਂ ਵੀਹ ਕਿਲੋਮੀਟਰ ਦਾ ਏਰੀਆ ਹਾਈਵੇ ਦਾ ਜਿਹੜਾ ਉਹ ਬਿਲਕੁਲ ਡੁੱਬ ਚੁੱਕਾ ਹੈ। ਉਹ ਕਿੰਨਾ ਨੁਕਸਾਨਿਆ ਜਾਂਦਾ ਹੈ, ਜਦੋਂ ਪਾਣੀ ਲੱਥੇਗਾ ਫਿਰ ਉਹ ਪਤਾ ਲੱਗੂ, ਪਰ ਫਿਲਹਾਲ ਹਾਈਵੇ ਨਾਂ ਦੀ ਉੱਥੇ ਕੋਈ ਚੀਜ਼ ਹੀ ਨਹੀਂ ਲੱਭ ਰਹੀ। ਤਾਂ ਉੱਥੇ ਮੈਂ ਕੁਝ ਰਿਪੋਰਟਾਂ ਦੇ ਹਵਾਲੇ ਨਾਲ ਦੱਸ ਰਿਹਾ ਕਿ ਇਹ ਗੱਲ ਜਾਣੀ ਕਿ ਨੱਬੇ ਨੱਬੇ ਘੰਟਿਆਂ ਤੋਂ ਲੋਕ ਛੱਤਾਂ ਤੇ ਬੈਠੇ ਆ। ਕੁਝ ਨੂੰ ਫੂਡ ਜਾਂ ਪਾਣੀ ਪ੍ਰਾਪਤ ਹੈ, ਕੁਝ ਨੂੰ ਹਾਲੇ ਤੱਕ ਉਸ ਦੀ ਵੀ ਲੋੜ ਆ। ਫਿਰ ਕਾਮਾਂ ਵਾਲਾ ਪੁਲ, ਜਿਹਦੇ ਕਰਕੇ ਬਾਰਾਂ ਪਿੰਡਾਂ ਦਾ ਜਿਹੜਾ ਸੰਪਰਕ ਹੀ ਟੁੱਟ ਗਿਆ, ਜਿਹਦੇ ਵਿੱਚ ਕੁਝ ਪਿੰਡ ਮੁਹਾਰ, ਜਮਸ਼ੇਦ ਆ, ਮੌਜਮ ਆ, ਕਿਉਂਕਿ ਸਾਡਾ ਹੀ ਏਰੀਆ, ਉਹਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਆ ਕਿ ਬਈ ਮਾਈਨਿੰਗ ਇੱਥੇ ਬਹੁਤ ਜ਼ਿਆਦਾ ਹੁੰਦੀ ਰਹੀ, ਪੁਲ ਉੱਚਾ ਨਹੀਂ ਕੀਤਾ ਗਿਆ, ਨਾ ਮੁਰੰਮਤ ਕੀਤੀ ਗਈ ਤੇ ਅਖੀਰ ਉਹ ਟੁੱਟ ਗਿਆ। ਇਸ ਤੋਂ ਇਲਾਵਾ ਮੈਂ ਦੇਖ ਰਿਹਾ ਸੀ ਕੁਝ ਵੀਡੀਓਜ਼ ਥੱਲੇ ਅੱਜ ਕੱਲ੍ਹ ਮੈਂਸ਼ਨ ਕਰ ਦਿੱਤਾ ਜਾਂਦਾ ਹੈ ਕਿ ਇੱਕ ਥਾਂ ਤੇ ਰਿਪੋਰਟਰ ਰਿਪੋਰਟ ਕਰ ਰਹੇ ਨੇ ਕਿ ਭਈ ਇੱਕ ਪਾਸੇ ਤੇ ਤਰਾਸਦੀ ਆ, ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਦੋਸ਼ ਹੈ ਕਿ ਇਹਨਾਂ ਦੇ ਬੰਦੇ ਹੀ ਮਾਈਨਿੰਗ ਕਰ ਰਹੇ ਨੇ ਫਿਰੋਜ਼ਪੁਰ ਯਾਨੀ ਬਾਰਡਰ ਏਰੀਏ ਤੇ। ਬੜੀ ਸ਼ਰਮਨਾਕ ਗੱਲ ਹੈ ਜੀ, ਬਹੁਤ ਸ਼ਰਮਨਾਕ ਗੱਲ ਆ। ਤਾਂ ਇਸ ਦਰਮਿਆਨ ਇੱਕ ਵੀਡੀਓ ਵਾਇਰਲ ਹੁੰਦਾ ਹੈ ਜਿਹਦੇ ਵਿੱਚ ਮੰਤਰੀ, ਤਿੰਨ ਮੰਤਰੀ ਗੋਇਲ ਸਾਹਿਬ, ਭੁੱਲਰ ਸਾਹਿਬ ਅਤੇ ਜਿਹੜੇ ਈਟੀਓ ਸਾਹਿਬ ਆ ਉਹ ਬੈਠੇ ਨਜ਼ਰ ਆ ਰਹੇ ਨੇ।
ਹੁਣ ਭੁੱਲਰ ਸਾਹਿਬ ਚੁੱਪਚਾਪ ਆਪਣਾ ਲਾਈਵ ਕਰ ਰਹੇ ਆ ਤੇ ਉਹ ਦੋ ਮੰਤਰੀ ਆਪਸ ਦੇ ਵਿੱਚ ਗੁਫ਼ਤਗੂ ਕਰ ਰਹੇ ਆ ਕਿ ਮੈਂ ਸਵੀਡਨ ਗਿਆ ਸੀਗਾ, ਈਟੀਓ ਸਾਹਿਬ ਕਹਿ ਰਹੇ ਆ ਉੱਥੇ ਕਰੂਜ਼ ਦੇ ਵਿੱਚ ਰਿਹਾ, ਆਹਾ ਕਿਆ ਹੀ ਆਨੰਦ ਆ ਗਿਆ, ਕਿਆ ਹੀ ਬਾਤਾਂ, ਮਤਲਬ ਕਿ ਇੱਕ ਹੋਟਲ ਵਰਗੀ ਫੀਲਿੰਗ। ਤੇ ਗੋਇਲ ਸਾਹਿਬ ਬੋਲ ਰਹੇ ਆ ਕਿ ਅਜਿਹਾ ਗੋਆ ਦੇ ਵਿੱਚ ਵੀ ਹੈ, ਮਤਲਬ ਕਿ ਉਹ ਗੋਆ 'ਚ ਵੀ ਜਾਂਦੇ ਹੋਣਗੇ, ਗੋਆ 'ਚ ਹੋਰ ਵੀ ਬਹੁਤ ਕੁਛ ਹੈ, ਪਤਾ ਨਹੀਂ ਉਹਨਾਂ ਨੇ ਕੀ ਕੁਛ ਵੇਖਿਆ ਹੋਵੇਗਾ। ਮਤਲਬ ਕਿ ਤੁਸੀਂ ਹਿਸਾਬ ਲਾ ਲਓ ਕਿ ਇੱਕ ਪਾਸੇ ਪਿੰਡ ਆ ਜਿਹੜਾ ਉਹ ਤੇ ਉਜੜਨ ਨੂੰ ਪਿਆ ਤੇ ਇਹ ਕਮਲੀਆਂ ਨੂੰ ਕੱਤਣ ਦੀ ਪਈ ਆ। ਕੋਈ ਗੰਭੀਰਤਾ ਹੋਣੀ ਚਾਹੀਦੀ ਆ। ਤੁਸੀਂ ਜਦੋਂ ਦੌਰੇ ਤੇ ਨਿਕਲੇ ਹੋ, ਵਿਜ਼ਿਟ ਤੇ ਨਿਕਲੇ ਹੋ ਨਿੱਜੀ ਜ਼ਿੰਦਗੀ 'ਚ, ਤੇ ਚਲੋ ਆਪਾਂ ਸਦਾ ਗੰਭੀਰ ਨਹੀਂ ਰਹਿ ਸਕਦੇ, ਤਾਂ ਤੁਹਾਨੂੰ ਆਸੇ-ਪਾਸੇ ਇਹ ਵੇਖਣਾ ਚਾਹੀਦਾ ਕਿ ਕਿੱਥੇ ਇਮਦਾਦ ਦੀ ਲੋੜ ਆ, ਕਿੱਥੇ ਇਮਦਾਦ ਪਹੁੰਚੀ ਆ, ਕੀ ਹੋਇਆ ਕੀ ਨਹੀਂ ਹੋਇਆ, ਤੇ ਤੁਸੀਂ ਆਪਣੀ ਆਪ ਦੀ ਹੀਰ ਛੋਹ ਕੇ ਬੈਠੇ ਹੋ। ਤਾਂ ਉਹ ਵੀਡੀਓ ਵੀ ਵਾਇਰਲ ਹੋਈ ਆ, ਹਾਲਾਂਕਿ ਬਾਅਦ ਦੇ ਵਿੱਚ ਭੁੱਲਰ ਸਾਹਿਬ ਨੇ ਮੇਰੇ ਖਿਆਲ ਦੇ ਨਾਲ ਉਹ ਜਿਹੜੀ ਸਟ੍ਰੀਮਿੰਗ ਸੀ ਉਹ ਹਟਾ ਵੀ ਦਿੱਤੀ ਆ, ਪਰ ਲੋਕ ਕਿੱਥੇ ਹਟਦੇ ਆ, ਉਦੋਂ ਤੱਕ ਡਾਊਨਲੋਡ ਵਗੈਰਾ ਜਿਹੜੀ ਆ ਉਹ ਕਰ ਲਈ ਜਾਂਦੀ ਹੈ। ਤੋ ਇਸ ਕਰਕੇ ਇੱਕ ਤੇ ਸਾਫ਼ ਹੋ ਗਿਆ ਕਿ ਪ੍ਰਸ਼ਾਸਨ ਨੇ ਨਾ ਤਾਂ ਅਗਾਊਂ ਪ੍ਰਬੰਧ ਕੀਤੇ ਤੇ ਨਾ ਜੋ ਮੌਕੇ ਤੇ ਚਾਹੀਦਾ ਸੀਗਾ ਕਿ ਬਹੁਤ ਵੱਡੇ ਪੱਧਰ ਤੇ ਇਮਦਾਦ ਫੌਰੀ ਤੌਰ ਤੇ ਪਹੁੰਚਾਈ ਜਾਂਦੀ, ਮਤਲਬ ਕਿ ਹੰਗਾਮੀ ਹਾਲਾਤ ਜਿਸ ਤਰ੍ਹਾਂ ਦੇ ਆਪਾਂ ਦੇਖਦੇ ਹੁੰਦੇ ਆ, ਜੰਗੀ ਪੱਧਰ ਦੇ ਜੋ ਯਤਨ ਹੋਣੇ ਚਾਹੀਦੇ ਵੈਸੇ ਨਹੀਂ ਹੈ। ਚਲੋ ਹੁਣ ਬਹੁਤੀ ਮੈਂ ਆਲੋਚਨਾ ਵੀ ਨਹੀਂ ਕਰਦਾ ਕਿਉਂਕਿ ਸਾਰੇ ਲੱਗੇ ਆ ਆਪੋ ਆਪਣੇ ਕੰਮਾਂ 'ਚ, ਪਰ ਇੰਨੀ ਜ਼ਰੂਰ ਗੱਲ ਕਹਾਂਗਾ ਕਿ ਹੁਣ ਗਾਂਹ ਤੋਂ ਸ਼ਰਮ ਕਰ ਲਿਓ, ਸ਼ਰਮ ਨੂੰ ਹੱਥ ਮਾਰ ਲਿਓ। ਹੈਲੀਕਾਪਟਰ ਤੇ ਆ ਕੇ ਤਾਂ ਉਹਦੀਆਂ ਫੋਟੋਆਂ ਪਾਤੀਆਂ, ਬੰਦੇ ਜੀ ਚਾਰ ਗੱਟੇ ਰਾਸ਼ਨ ਦੇ ਲੈ ਕੇ ਚੱਲੇ ਆ, ਕੇਜਰੀਵਾਲ ਦਾ ਪੋਸਟਰ ਫੜ ਕੇ ਖੜ ਗਏ। ਇਹੋ ਜਿਹੀਆਂ ਹਰਕਤਾਂ ਛੱਡ ਕੇ ਤੇ ਅਸਲ ਹਕੀਕਤ ਨੂੰ ਪਛਾਣੋ। ਅਸਲ ਹਕੀਕਤ ਇਹੋ ਆ ਕਿ ਇਹ ਅੱਜ ਤਰਾਸਦੀ ਖਤਮ ਨਹੀਂ ਹੋਣੀ। ਮੈਂ ਤੁਹਾਨੂੰ ਪੰਜਾਬੀਆਂ ਨੂੰ ਫੇਰ ਦੱਸ ਦਿਆਂ, ਇਹ ਲਗਭਗ ਹੁਣ ਹਰੇਕ ਸਾਲ, ਦੋ ਸਾਲ, ਤੀਜੇ ਸਾਲ ਦੀ ਕਹਾਣੀ ਬਣ ਜਾਣੀ ਆ। ਮੇਰੇ ਕੋਲ ਅੰਕੜੇ ਆ, ਜੇ ਮੈਂ ਆਪਦੀ ਸੰਭਾਲਾ ਦੇ ਵਿੱਚ ਪਹਿਲਾ ਹੜ੍ਹ ਦੇਖਿਆ ਤੇ ਉਸ ਤੋਂ ਬਾਅਦ ਜੋ ਕੁਝ ਮੈਂ ਦੇਖਿਆ, ਜਿੰਨਾ ਕੁ ਮੈਨੂੰ ਮੂੰਹ ਜ਼ਬਾਨੀ ਵੀ ਯਾਦ ਆ, ਮੈਂ ਉਹ ਤੁਹਾਡੇ ਨਾਲ ਜੇ ਸ਼ੇਅਰ ਕਰਾਂ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਭਾਈ ਕੀ ਕੁਝ ਹੁੰਦਾ। ਅਠਾਸੀ ਦੇ ਵਿੱਚ ਅਸਾਂ ਦੇਖਿਆ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਪਚਾਨਵੇਂ ਦੇ ਵਿੱਚ ਅਸਾਂ ਦੇਖਿਆ, ਚਾਰ ਦੇ ਵਿੱਚ ਅਸਾਂ ਦੇਖਿਆ, ਦਸ ਦੇ ਵਿੱਚ ਅਸਾਂ ਦੇਖਿਆ, ਉੱਨੀ ਚ ਅਸਾਂ ਦੇਖਿਆ, ਵੀਹ ਚ ਅਸਾਂ ਦੇਖਿਆ, ਤੇਈ ਚ ਅਸਾਂ ਦੇਖਿਆ, ਪੱਚੀ ਚ ਅਸਾਂ ਦੇਖ ਲਿਆ। ਇਹਦਾ ਮਤਲਬ ਹੈ ਹੁਣ ਸਾਲ ਦਰ ਸਾਲ ਹੀ ਇਹ ਕਹਾਣੀ ਜਿਹੜੀ ਆ ਉਹ ਦੁਹਰਾਈ ਜਾ ਸਕਦੀ ਆ, ਕੁਦਰਤੀ ਵਿਪਤਾ ਬਣੀ। ਤੇ ਤੁਹਾਡੀਆਂ ਤਿਆਰੀਆਂ ਜੇ ਆ ਹੀ ਰਹੀਆਂ ਤੇ ਫਿਰ ਬਸ ਮਾਮਲਾ ਠੀਕ ਠਾਕ ਆ।